ਦਿਖਾ ਦੇ, ਦਿਖਾ ਦੇ। ਗੇਰਾਂ ਵਾਲੀ ਕੁਰਸੀ ਹੈ ਇਹ ਬਈ, 85,000 ਦੀ ਹੈ ਬਈ। ਲੋਕ 85 85,000 ਦੀ ਖਰੀਦੀ ਜਾਂਦੇ। ਸਾਨੂੰ ਇਹਦੇ ਫੰਕਸ਼ਨ ਦੱਸ ਵੀ ਕੀ ਕੀ ਫੰਕਸ਼ਨ ਇਹਦੇ ਵਿੱਚ।
ਇਹ ਵੀਰੇ ਆਪਣੀ ਜਿਹੜੀ ਗੇਰਾਂ ਵਾਲੀ ਕੁਰਸੀ ਜਿਹਨੂੰ ਤੁਸੀਂ ਕਹਿੰਦੇ ਕਿਚਨ ਚੇਅਰ ਆ ਜਾਂਦੀ ਹੈਗੀ, ਕਿਚਨ ਦੇ ਆਪਣੇ ਜਿਵੇਂ ਬਾਰ ਸਟੂਲ ਜਿਹਨੂੰ ਆਪਾਂ ਕਹਿੰਦੇ ਆ। ਇਹ ਸਾਰੀ ਮਤਲਬ ਅਪਲਿਫਟ ਹੁੰਦੀ ਹੈ, ਉੱਚੀ ਵੀ ਹੋ ਜਾਂਦੀ ਹੈਗੀ। ਜੇ ਆਪਾਂ ਆਪਦੇ ਸਾਈਜ਼ ਅਕੋਰਡਿੰਗ ਨੀਵੀਂ ਉੱਚੀ ਕਰਨੀ ਉਵੇਂ ਸਾਰੀ ਅਰੇਂਜਮੈਂਟ ਹੋ ਜਾਂਦੀ ਇਹਦੇ ਵਿੱਚ।
ਫਿਰ ਇੰਨੀ ਮਹਿੰਗੀ ਕਾਹਤੋਂ ਆ ਬਾਈ?
ਇੰਨੀ ਮਹਿੰਗੀ ਤਾਂ ਗਈ, ਇਹਦੇ ਨਾਲ ਅਸੀਂ ਕਈ ਚੀਜ਼ਾਂ ਗਿਫਟ ਲਾਈਆਂ ਹੋਈਆਂ ਨੇ। ਚੇਅਰਾਂ ਤਾਂ ਹੈਗੀਆਂ ਹੀ ਹੈਗੀਆਂ ਨੇ, ਚੇਅਰਾਂ ਦੇ ਨਾਲ ਆਪਾਂ ਬੈੱਡ ਵੀ ਦਿੰਦੇ ਹੈਗੇ ਜੀ।
ਅੱਛਾ, ਬੈੱਡ ਨਾਲ ਹੀ ਆ ਗਏ?
ਆ ਬੈੱਡ ਦੇ ਨਾਲ ਨੇ, ਫੁੱਲ ਕੁਸ਼ਨ ਵਾਲੇ ਬੈੱਡ ਨੇਗੇ, ਹੈਵੀ ਕੱਪੜੇ ਨਾਲ ਲੱਗੇ ਹੋਏ। ਤੇ ਦੋਨੋਂ ਆਪਣੇ ਪਾਸੇ ਸੈਟੀਆਂ ਰੱਖੀਆਂ ਹੋਈਆਂ ਡਬਲ ਦਰਾਜ ਵਾਲੀਆਂ।
ਗੱਦੇ ਨਾਲ ਹੀ ਹੋਣੇ ਬਾਈ?
ਗੱਦੇ ਦਾ ਨਾਲ ਹੀ ਆਪਾਂ ਦਿੰਦੇ ਆ, ਸਾਰੇ 5 ਇੰਚੀ ਹੈਵੀ ਗੱਦੇ ਨੇ, ਹਾਰਡ ਐਂਡ ਸੌਫਟ ਵਾਲੇ। ਤੇ ਵਧੀਆ ਨਾਲ ਅਲਮਾਰੀ ਆ। ਆਮ ਅਲਮਾਰੀ ਕਹਿੰਦੇ ਛੋਟੀ ਹੁੰਦੀ ਹੈ, ਇਹ ਅਲਮਾਰੀ 7 ਫੁੱਟ ਉੱਚੀ ਹੈ, 6 ਫੁੱਟ ਚੌੜੀ ਹੈ।
ਆ ਵੀ ਨਾਲ ਹੀ ਆ ਬਾਈ?
ਨਾਲ ਹੀ ਡਰੈਸਿੰਗ ਵਿੱਚ ਹੀ ਆ ਗਿਆ, ਮਤਲਬ ਅਲੱਗ ਤੋਂ ਡਰੈਸਿੰਗ ਲੈਣ ਦੀ ਆਪਾਂ ਨੂੰ ਲੋੜ ਨਹੀਂ।
7 ਫੁੱਟ ਉੱਚੀ ਹੈ ਬਾਈ। ਆ 10,000 ਦਾ ਅਲੱਗ ਬਣਾਉਣਾ ਪੈਂਦਾ, ਇਹ ਵਿੱਚ ਹੀ ਹੈ?
ਇਹ ਵਿੱਚ ਹੀ ਹੈ।
ਇਹੀ ਚੀਜ਼ਾਂ ਹੋ ਗਈਆਂ ਬਾਈ?
ਨਹੀਂ ਨਹੀਂ ਨਹੀਂ, ਮੇਨ ਚੀਜ਼ ਆਪਣੀ ਰਹਿ ਗਈ, ਸੋਫਾ ਸੈੱਟ ਆਪਣਾ ਨਾਲ ਹੈਗਾ। 11 ਸੀਟਾਂ ਵਾਲਾ ਸੋਫਾ ਸੈੱਟ ਹੈ। ਆਮ ਜੇ ਇਕੱਲੇ ਸੋਫੇ ਦੀ ਗੱਲ ਕਰੀਏ, 55 55 60 60 ਹਜ਼ਾਰ ਦਾ ਸੋਫਾ ਹੀ ਵਿਕਦਾ ਹੈ। ਸੋਫਾ ਵੀ ਆਪਾਂ 11 ਸੀਟਾਂ ਵਾਲਾ ਨਾਲ ਹੀ ਲਾਤਾ ਜੀ। ਟੇਬਲ ਵੀ ਆ, ਚੇਅਰਾਂ ਵੀ ਨੇ ਨਾਲ ਆ, ਸੈਟੀ ਵੀ ਆ ਜੀ।
ਇਹ ਸ਼ੀਸ਼ਾ ਵੀ ਆਊਗਾ?
ਸ਼ੀਸ਼ਾ ਨਾਲ ਹੀ ਹੈ ਜੀ।
ਡਿਲੀਵਰੀ ਫਰੀ ਹੋਊਗੀ?
ਹਾਂ, ਡਿਲੀਵਰੀ ਆਪਣੀ ਫ੍ਰੀ ਹੈ ਜੀ। ਹਰ ਪੈਕੇਜ ਦੀ ਆਪਣੀ ਡਿਲੀਵਰੀ ਫ੍ਰੀ ਹੁੰਦੀ ਹੈ ਆਲ ਓਵਰ।